ਭਾਈ ਤੁਹਾਨੂੰ ਤੇ ਵਧਾਈਆਂ ਬਾਈ ਤੁਹਾਨੂੰ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਨੂੰ ਤਾਂ ਅੱਜ ਬਾਹਲੀ ਖੁਸ਼ੀ ਆ ਬਾਈ।
ਹੈਂ?
ਹੈ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ। ਕਿਉਂ ਭੈਣੇ?
ਨਾ, ਬਹੁਤ ਜ਼ਿਆਦਾ ਵੀਰੇ, ਧੰਨਵਾਦ ਵੀਰੇ, ਜਿਹੜੇ ਟੱਬਰ ਨੂੰ ਹੋਇਆ ਟੱਬਰ ਮਿਲਿਆ ਤਾਂ ਹਨਾ?
ਮੇਰੀ ਗੱਲ ਸੁਣੋ ਭੈਣੇ, ਧੰਨਵਾਦ ਵਾਲੀ ਇਹਦੇ 'ਚ ਕਿਹੜੀ ਗੱਲ ਹੈ? ਮੇਰਾ ਫਰਜ਼ ਸੀਗਾ, ਮੈਂ ਆਪਦਾ ਫਰਜ਼ ਪੂਰਾ ਕਰਤਾ, ਠੀਕ ਹੈ ਨਾ? ਗਾਹਾਂ ਇਹਨਾਂ ਦੇ ਸਹਿਯੋਗ ਸੀ ਜਿਹੜੇ ਇਹਨਾਂ ਨੇ ਇੱਕ ਦੂਜੇ ਨੂੰ ਮਿਲਣਾ ਸੀ।
ਹਾਂ, ਸਹਿਯੋਗ।
ਸਹੀ ਗੱਲ ਆ ਜੀ, ਸਹੀ ਗੱਲ ਆ। ਸਭ ਤੋਂ ਵੱਡੀ ਗੱਲ ਤਾਂ ਸੰਜੋਗਾਂ ਦੀ ਹੁੰਦੀ ਆ। ਜਿੱਥੇ ਭਿੜਦੇ ਹੁੰਦੇ ਉੱਥੇ ਹੀ ਭਿੜਦੇ ਆ।
ਇਹ ਪੁੱਤ ਬਸ, ਹਾਂ, ਕੋਈ ਗੱਲ ਨਹੀਂ ਹੁਣ ਆ-
ਇੱਕ ਵਾਰੀ ਉੱਠ ਕੇ ਬਿਠਾ ਦਿਓ ਇਹਨਾਂ ਨੂੰ।
ਹਾਂ, ਚਲੋ ਪੁੱਤ, ਇੱਕ ਵਾਰੀ ਖੜੇ ਹੋ ਜਾਓ।
ਇੱਕ ਬੁੱਕ ਤੋਂ ਉੱਠ ਖੜੋ ਪੁੱਤ। ਹਾਂ, ਉੱਠ ਕੇ ਦੁਬਾਰੇ ਬਹਿ ਜਾ। ਹੁਣ ਬਹਿ ਜਾ।
ਹੁਣ ਬੈਠ ਬੈਠ ਜਾਓ।
ਬਹਿ ਜਾ।
ਹੁਣ ਐ ਕਰੋ ਭਾਈ, ਅਹ ਪੁੱਤ ਚਾਹ ਪਾਣੀ ਦਾ ਕਰ ਲਓ ਹਨਾ?
ਹਾਂਜੀ।
ਤੇ
ਮੇਰੇ ਵੱਲੋਂ ਵੀ ਵਧਾਈਆਂ।
ਵਧਾਈਆਂ ਭਾਈ।
ਹਾਂ, ਨਾ ਮੇਰੀ ਫੋਟੋ ਫੋਟੋ ਕੀਤੀ ਹੈ ਕਿ ਨਾ ਕਿਤੇ ਗਾਈ ਛੱਡਤਾ ਵੀ ਭੂਆ ਹੈਗੀ।
ਉਹ ਭਾਈ ਕਰ ਦਿਓ ਫੋਟੋ, ਇੱਧਰ ਆ ਜਾ ਭਾਈ, ਤੂੰ ਇੱਥੇ ਆ ਜਾ।
ਲੱਗਦਾ ਹੀ
ਆ ਜਾ, ਆ ਜਾ, ਤੂੰ ਆ ਜਾ ਇੱਥੇ।
ਹੁੰਦਾ ਵੀ ਭੂਆ ਦੀ ਫੋਟੋ।
ਉਹ ਨਾ ਨਾ, ਕੋਈ
ਕੋਈ ਨਾ ਭੈਣ ਜੀ, ਦੁਬਾਰੇ ਕਰਾ ਲਓ। ਉਹ ਭਾਈ, ਦੁਬਾਰੇ ਖਿੱਚਦੇ ਫੋਟੋ।
ਲੈ ਮਨਿੰਦਰ, ਇੱਧਰ ਹੋ ਭਾਈ, ਫੋਟੋ ਕਰ ਦੇ।
ਹਾਂ, ਮੇਰੀ ਫੋਟੋ ਵੇਲੇ ਕਿਸੇ ਨੇ ਦੇਖੀ।
ਆ ਦੁਬਾਰੇ ਖਿੱਚਦੇ, ਕੋਈ ਨਾ।
ਨਹੀਂ,
ਫਿਰ ਮੈਂ ਖਿੱਚਦੇ ਭਾਈ।
ਸਾਗਨ ਵੀ ਦਿੱਤਾ ਗਾ ਭਾਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਚੱਲ ਕੋਈ ਨੀ, ਸ਼ਗਨ ਸਾਰਿਆਂ ਨੂੰ ਦੇਣਾ ਹੁੰਦਾ ਭਾਈ। ਵਧਾਈਆਂ, ਵਧਾਈਆਂ।
ਬਹੁਤ ਬਹੁਤ ਮਿਹਰਬਾਨੀ ਜੀ।
ਲੈ, ਹੁਣ ਤੁਸੀਂ ਮੇਰੀ ਗੱਲ, ਜਿਹੜਾ ਕੁਛ ਰਹਿ ਗਿਆ ਵੀ ਬੈਠਣਾ ਕਰੀ ਅੰਦਰ ਹੈ।
ਆਪਾਂ ਆਪਦੇ ਕਰਦੇ ਉਹਨਾਂ ਨੂੰ ਕਰਦੇ, ਹੁਣ ਆਪਾਂ ਭੈਣਾਂ ਭੈਣਾਂ ਬਣ ਕੇ ਰਹਿਣਾ।
ਸਾਰੀ ਗੱਲ ਕਿਹਾ ਵੀ ਤੁਸੀਂ ਅੰਦਰ ਬੈਠ ਕੇ ਜਿਹੜਾ ਕੋਈ ਹੋਊਗਾ ਚਲੋ ਅੱਜ ਮੈਂ ਬਣਾਉ ਨਾ।
ਹੋਏ ਆਪਣੇ।
ਹਾਂ।
ਚਲੋ ਫਿਰ ਅੰਦਰ ਲੈ ਜਾ।
ਹਾਂ, ਕੋਈ ਲੈ ਜਾ ਭਾਈ ਕੁੜੀ ਨੂੰ।
ਅੰਦਰ
ਠੀਕ ਹੈ, ਅੰਦਰ ਬੈਠ ਜਾਓ। ਅਸੀਂ ਤਾਂ ਇੱਥੇ ਬੈਠੇ ਆ ਸਾਹਮਣੇ ਪਿੱਛੇ।
ਗਲਤ ਆ ਯਾਰ, ਤੂੰ ਤਾਂ ਹੀ ਪਤਾ ਜਾਣਾ। ਇੱਧਰ ਆਉਣਾ ਤੁਸੀਂ, ਇੱਧਰ ਦੀ ਗਏ।
ਚਲ ਇੱਥੋਂ ਦੁਬਾਰੇ ਲਾ ਲੈਣਾ।
ਉਹ ਉਹ ਉੱਠ ਕੇ ਦੁਬਾਰੇ।
ਉੱਠ ਕੇ ਆਉਣਾ ਪਊ ਦੁਬਾਰੇ।
ਉੱਥੋਂ ਉੱਠ ਕੇ ਦੋਨੇ ਮੈਚ ਹੀ ਫੜ ਲਿਓ ਚਾਹੇ।
ਦੁਬਾਰੇ ਉੱਠ ਕੇ ਜਾਣਾ।
ਮੇਰੇ ਕੋਲੇ ਆ।
ਵਿਆਹ ਦਾ ਸ਼ੂਟ ਚੱਲ ਰਿਹਾ।
ਲੱਡੂ, ਲੱਡੂ, ਮੇਰੀ ਗੱਲ ਸੁਣੀ। ਅਜੇ ਆ ਕੀ ਮੈਂ ਕਿਹਾ ਇਹ ਜੋ ਅੰਦਰ ਵੜ ਗਏ ਨਾ ਤੇ ਅੰਦਰ ਸੀਨ ਹੈ, ਮੈਂ ਉਹ ਸੁੱਚਾ ਫੜਾਇਆ।
ਹਾਂ ਜੀ।
ਹਨਾ?
ਉਹ ਤੋਂ ਲੱਗ ਰਿਹਾ ਮੈਂ ਕਰਾਂ।
ਫੜਾ ਜਾਂਦੀਆਂ ਸੁੱਚਾਂ।
ਇੱਥੇ ਦੁਬਾਰੇ ਕਰਨਾ
ਅੰਬ ਤੇਰਾ ਨਾਮ ਕੀ ਹੈ? ਮਾੜੇ ਪਿੱਛੇ ਹੀ ਉਹ ਸਕਰੀਨ ਕੈਮਰੇ 'ਚ ਆਇਆ। ਰੈਡੀ?
ਇਹਦੇ ਨਾਲ ਇੱਕ ਸੀਨ ਲਾਡੀ ਹੋਰ ਕਰਾਉਣਾ ਸੀਗਾ ਕਿ ਉਹ ਵਿਆਹ ਚ ਕਰਾ ਕੇ ਭੂਆ ਨੂੰ ਪਤਾ ਲੱਗੇ ਵੀ ਇਹ ਪਹਿਲਾਂ ਵਿਆਹੀ ਹੋਈ ਸੀਗੀ।
ਵਿਆਹ ਚ ਉਹਨੇ
ਉਹ ਅੰਦਰ ਉਹ ਅੰਦਰ ਜਦੋਂ ਬੁ- ਇਕੱਠੀਆਂ ਬੈਠੀਆਂ ਉਦੋਂ ਕਰਾ।
ਰੈਡੀ, ਇਹ ਐਕਸ਼ਨ।
ਹਾਂ, ਲੈ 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 ਜਾਂਦਾ।
ਆ ਬਈ ਸ਼ਗਨ ਇਕੱਠਾ ਐ ਮੁੜ ਕੇ ਬਾਅਦ ਚ ਕੋਈ ਪੈਸਾ ਕੋਈ ਉੱਤੇ ਥੱਲੇ ਹੋਵੇ ਹਨਾ।
ਸਹੀ ਗੱਲ ਹੈ।
ਹਾਂ, ਐ ਕਰ ਪੁੱਤ, ਤੂੰ ਵੀ ਇੱਥੇ ਇੱਧਰ ਆ ਜਾ।
ਆ ਜਾ ਉਰੇ ਆ ਜਾ। ਉਰੇ ਆ ਜਾ।
ਇੱਥੇ ਬਹਿ ਜਾ।
ਆ
ਮੇਰਾ ਪੁੱਤ।
ਖੁਸ਼ ਹੈ? ਹੈਂ? ਹੁਣ ਤਾਂ ਖੁਸ਼ ਹੋ ਭਾਈ? ਹਾਂਜੀ। ਮੇਰੀ ਗੱਲ ਸੁਣ।
ਵਧਾਈਆਂ ਮੰਮੀ।
ਆ ਜਾਓ, ਆ ਜਾਓ ਮਾਸੀ ਜੀ, ਆ ਜਾਓ।
ਮੈਂ
ਵਿਆਹ ਦਾ ਸ਼ੂਟ ਚੱਲ ਰਿਹਾ।
ਐਂ ਕਰਾਂਗੇ ਨਾ, ਮੇਰੀ ਸੁਣ ਗੱਲ, ਚਾਦਰ ਲੈ ਕੇ ਉੱਧਰਲੇ ਪਾਸੇ ਮਗਰ ਮੰਜੇ ਢਾ ਕੇ ਤੇ ਆਪਾਂ ਕਿਤੇ ਬਾਹਲਾ ਕੰਮ ਕਰਨਾਗੇ ਥੱਲੇ ਮਾੜੇ ਤੇ ਕਹੀਂ।
ਆਹ ਦੇਖੋ, ਸਾਰਾ ਵਿਆਹ ਦਾ ਕੀਤਾ ਹੋਇਆ ਅਰੇਂਜਮੈਂਟ।
ਛਾਂ ਵਾਲੀ ਕਰਨੀ ਆ। ਆ ਬੋਰਡ।
ਰੈਡੀ? ਤੁਸੀਂ ਇੱਧਰ ਨਾ ਸਾਇਲੈਂਟ ਹੋ ਜਾਓ।
ਅੰਦਰਲੇ ਸਾਇਲੈਂਟ ਹੋ ਜਾਓ।
ਮੈਂ ਸਾਰੀ
ਅੰਦਰਲੇ ਸਾਇਲੈਂਟ ਹੋ ਜਾਓ, ਸਾਰਾ ਸੀਨ ਚੱਲਦਾ।
ਤੁਸੀਂ
ਨਹੀਂ ਨਹੀਂ, ਮੈਕ ਨਹੀਂ, ਉਹ ਮੈਕ ਨਹੀਂ ਚਾਹੀਦੀ, ਤੁਹਾਡੇ ਕੋਲੇ ਰੱਖੋ, ਬਸ ਚੁੱਪ ਕਰ ਜਾਓ ਸਾਰੇ।
ਰੈਡੀ, ਇਹ ਐਕਸ਼ਨ।
ਲੈ ਬਈ, ਹੁਣ ਤਾਂ ਖੁਸ਼ ਆ ਪੁੱਤ? ਹਾਂਜੀ। ਐਡਾ ਸੋਹਣਾ ਕੈਂਠਾ ਪਾਤਾ, ਲੈ ਮੇਰੇ ਜਵਾਈ ਨੇ ਕੈਂਠਾ ਪਾਇਆ ਭਾਈ।
ਆ ਦੇਖ ਲੈ ਪੁੱਤ, ਕਿੱਡਾ ਵੱਡਾ ਘਰ ਬਾਰ ਆ ਹੈ। ਉਹ ਸੋਹਣੀ ਆ ਕੁੜੀ ਵੀ, ਐਵੇਂ ਹੀ ਤੈਨੂੰ ਵਹਿਮ ਜਿਹਾ ਸੀਗਾ ਹੈ।
ਕੀ ਗੱਲ ਹੁੰਦੀ ਹੈ ਭਾਈ, ਗੱਲ ਐ ਹੁੰਦੀ ਹੈ, ਜਵਾਕਾਂ ਨੂੰ ਜਦੋਂ ਇੱਕ ਦੂਜੇ ਨੂੰ ਮਿਲੇ ਨਾ ਹੁਣ ਕੀ ਪਤਾ ਲੱਗਦਾ?
ਬਿਲਕੁਲ ਬਿਲਕੁਲ, ਸਹੀ ਗੱਲ ਆ ਬਈ।
ਇਹਨੂੰ ਹੌਲੀ ਹੌਲੀ ਉਹਨਾਂ ਦੇ ਰੰਗਾਂ 'ਚ ਰਚਣ ਵਾਸਤੇ ਟਾਈਮ ਤਾਂ ਲੱਗੂਗਾ।
ਉਹ ਟਾਈਮ ਤਾਂ ਲੱਗਦਾ ਹੀ ਹੁੰਦਾ। ਇਹੀ ਗੱਲ ਇਹਨੂੰ ਮੈਂ ਸਮਝਾਈ ਸੀ।
ਹਾਂ।
ਹੈਂ, ਚੱਲ ਰੱਬ ਨੇ ਬਹੁਤ ਵਧੀਆ ਕਰਤਾ ਬਾਈ।
ਬਹੁਤ ਸੋਹਣਾ।
ਤੇ ਸਭ ਤੋਂ ਵੱਡੀ ਗੱਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪਣਾ ਤਾਂ ਗੱਲ ਆ ਬਾਈ ਜਿਹੜੀ ਇਹ ਤਾਂ ਰੱਬ ਨੇ ਲੇਖ ਲਿਖੇ ਸੀ, ਇਹਨਾਂ ਦੇ ਸੰਜੋਗ ਲਿਖੇ ਸੀ, ਇਹਨਾਂ ਨੇ ਮਿਲਣਾ ਸੀ।
ਸਹੀ ਗੱਲ ਹੈ।
ਨਾਲੇ ਮੇਰੀ ਗੱਲ ਸੁਣ ਪੁੱਤ, ਪਤਾ ਕੀ ਗੱਲ ਹੁੰਦਾ, ਜੇ ਬੰਦਾ ਸੋਚੇ ਨਾ ਵੀ ਐਂ ਕਰਕੇ ਵੀ ਜਿਹੋ ਜਿਹਾ ਕੁਛ ਮੈਂ ਸੋਚਦਾ ਤਾਂ ਮੈਨੂੰ ਉਹੋ ਜਿਹਾ ਮਿਲ ਜੇ, ਐਂ ਤਾਂ ਕਦੇ ਕਿਸੇ ਨਾਲ ਨਹੀਂ ਹੋਇਆ, ਨਾ ਕਿਸੇ ਨੂੰ ਮਿਲਿਆ, ਠੀਕ ਹੈ? ਤੇ ਜਿਹੜਾ ਕੁਛ ਰੱਬ ਨੇ ਦੇਤਾ ਉਹਦੇ ਵਿੱਚ ਖੁਸ਼ ਹੋ ਤੇ ਸ਼ੁਕਰ ਕਰ ਤੇਰੇ ਕੋਲ ਤਾਂ ਸਭ ਤੋਂ ਵਧੀਆ ਪਰਿਵਾਰ ਮਿਲ ਗਿਆ ਤੈਨੂੰ ਹੈ। ਪਹਿਲੀ ਵਾਰੀ ਉਹਨਾਂ ਨੇ ਇੰਨਾ ਆਹੋ ਕਰਤਾ, ਨਾਲੇ ਰੱਬ ਨੇ ਜ਼ਮੀਨ ਦੇ ਰਿਹਾ ਤੈਨੂੰ, ਠੀਕ ਹੈ?
ਬਲੌਗ ਚੱਲ ਰਿਹਾ ਆਪਣਾ।
ਉਹ ਸਾਰਾ ਕੁਝ ਸੋਚੀਦਾ ਹੁੰਦਾ।
ਠੀਕ ਹੈ, ਹਾਂ, ਸਾਰੇ ਪਾਸੇ ਦੇਖਣਾ ਪੈਂਦਾ ਹੁੰਦਾ ਪੁੱਤ ਚੰਗਾ ਵੀ ਸੋਚਣਾ ਪੈਂਦਾ, ਮਾੜਾ ਵੀ ਸੋਚਣਾ ਪੈਂਦਾ।
ਤੇ ਆਪਣੇ
ਨਾਲੇ ਗੱਲ ਤੂੰ ਤਾਂ ਊਂ ਚੱਲ ਜਵਾਕ ਹੈ, ਹੁਣ ਇਹਨੇ ਬਾਈ ਨੇ ਸਾਰੀ ਉਮਰ ਮੈਂ ਹੰਢਾਤੀ।
ਡੱਬੇ ਭਰੇ ਆ ਕਿ ਖਾਲੀ ਆ? ਭਰੇ ਆ।
ਸਾਰੀ ਉਮਰ ਇਹ ਪਤਾ ਲੱਗਿਆ ਵੀ ਭਾਈ ਖੁਸ਼ ਹੈ ਤਾਂ ਸਾਰੀ ਦੁਨੀਆ ਤੋਂ ਬਿਨਾਂ ਤੇ ਨਹੀਂ ਤਾਂ ਚੁੱਪ ਕਰਕੇ ਠੇਡੇ ਖਾਂਦੇ।
ਸਾਰੇ। ਹਾਂ।
ਇਹ ਦੁਨੀਆ ਇਹੋ ਜਿਹੀ ਆ ਪੁੱਤ, ਚੜ੍ਹਦੇ ਸੂਰਜ ਨੂੰ ਸਲਾਮਾਂ ਨੇ। ਜਦੋਂ ਤੇਰੀ ਜੇਬ 'ਚ ਪੈਸਾ ਨਾ, ਫਿਰ ਤੈਨੂੰ ਅਗਲਾ ਦੂਰੋਂ ਹੀ ਕਿਹਾ ਕਰੂ, ਜਾ ਸਿਆ ਸਤਿ ਸ੍ਰੀ ਅਕਾਲ। ਨਹੀਂ ਅਗਲਾ ਗਾਲ ਕੱਢ ਕੇ ਕਹਿ ਦਿੰਦਾ, ਚਲੋ ਨੰਗ ਤੋਂ ਕੀ ਲੈਣਾ ਹੈ?
ਆਹੀ ਤਾਂ ਗੱਲ।
ਆਹ ਗੱਲ ਆ ਪੁੱਤ।
ਹਾਂ।
ਹੈ, ਅਸੀਂ ਤਾਂ ਪੁੱਤ ਤੇਰੇ ਬਾਰੇ ਸੋਚਿਆ।
ਤੇਰੇ ਬਾਰੇ ਸੋਚਿਆ। ਤੇ ਹੁਣ ਤੂੰ ਨਾ ਇਹਨਾਂ ਦੇ ਨਾਲ ਇੱਕ ਮਿੱਕ ਹੋ ਕੇ, ਠੀਕ ਹੈ ਨਾ? ਠੀਕ ਹੈ ਬਾਈ ਕਮਾਲ ਸਾਹਿਬ, ਮੈਂ ਤੈਨੂੰ ਗੱਲ ਦੱਸਦਾ।
ਹਾਂਜੀ।
ਜਿਵੇਂ ਮੇਰੀ ਧੀ ਮਨਿੰਦਰ ਇੱਥੇ ਆ, ਉਵੇਂ ਭਾਈ ਮੇਰੇ ਲਈ ਜੀਤੀ ਆ ਤੂੰ।
ਉਹ ਭਾਈ ਲੈ, ਇਹ ਤਾਂ ਤੁਸੀਂ ਮੈਨੂੰ ਗੱਲ ਚਾਰ ਵਾਰੀ ਕਹਿਤੀ ਇਹ ਤੋਂ ਪਹਿਲਾਂ, ਇਹ ਕੋਈ ਕਹਿਣ ਵਾਲੀ ਗੱਲ ਹੈ?
ਹਾਂ।
ਹੈ।
ਚੱਲ ਮੈਂ ਪੁੱਛਾਂ ਹੁਣ ਵੀ ਕੀ ਰੋਟੀ ਪਾਣੀ ਦਾ ਇੰਤਜ਼ਾਮ ਆ। ਉਹ ਜਵਾਕੋ, ਲਾਡੀ ਭਾਈ, ਭੇਜੋ ਲਾਡੀ ਨੂੰ ਮਾੜਾ ਜਿਹਾ।
ਰੋਟੀ ਖਾਣੀ ਤੇ ਬਾਰੀ ਲੱਗੀ ਪਈ ਸੀ।
ਹਾਂ। ਚਾਹ ਪਾਣੀ ਦਾ ਇੰਤਜ਼ਾਮ ਨਾਲੇ ਚੱਲ ਤੂੰ ਤਾਂ ਕੁਲਵੰਤ ਸਿੰਘ ਲਾ ਲੈਣਾ ਹੋਏਗਾ।
ਉਹ ਨਹੀਂ ਨਹੀਂ, ਮੈਂ ਮੈਂ
ਉਹ ਚੱਲ ਕੁਝ ਨਹੀਂ ਹੁੰਦਾ, ਇੱਕ ਅੱਧਾ ਤੇ ਚੱਲ ਜਾਂਦਾ ਹੁੰਦਾ। ਆਹੀ ਤਾਂ ਮੌਕੇ ਹੁੰਦੇ ਆ ਇਹ ਕੁਝ ਖਾਣ ਪੀਣ ਦੇ।
ਚੱਲ ਕੋਈ ਨਾ।
ਚੱਲ ਜਵਾਕ ਨੂੰ ਨਹੀਂ ਕੁਝ ਖਵਾਉਣਾ ਪੈਣਾ, ਤੂੰ ਬੈਠ ਤੇ ਮੈਂ ਸਾਦਾ ਮੁੰਡੇ ਨੂੰ ਆਉਂਦਾ ਪ੍ਰਾਹੁਣਾ।
ਕੱਟ।
ਲਿਆਉਣੇ
ਹਾਂ, ਇੱਥੇ ਲਿਆਏ।
ਆ ਆ ਆ ਸਮਾਨ ਚੱਕ ਕੇ ਲੈ ਜਾਓਗੇ ਤੁਸੀਂ?
ਹਾਂ, ਇਹ ਸੈੱਟ ਸੁੱਟ ਜਾ ਕੇ ਲੈ ਆਉਂਗੇ।
ਐਂ ਕਰੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਟੇਬਲ ਲਾ ਦੋ, ਟੇਬਲ।
ਮੇਰੀ ਗੱਲ ਸੁਣੋ, ਮੈਂ ਹੁਣ ਐਂ ਪੁੱਛਦਾ ਹਾਂ ਮਨਿੰਦਰ ਵੀ ਆਹ ਸਾਡੇ ਵਾਲੇ ਸੀਨ ਤੋਂ ਪਹਿ- ਬਾਅਦ ਚ ਇੱਥੇ ਸੀਨ ਲੱਗ ਗਿਆ ਕੋਈ?
ਝੂਠੇ ਨਾ ਕਰੋ ਯਾਰ।
ਲੱਗੂਗਾ ਫਿਰ ਇੱਕ ਮੰਜਾ ਡਾਲੇ ਸੀ, ਮੰਜੇ ਤੇ।
ਪਹਿਲਾਂ ਹੀ ਝੂਠੇ ਕਰੀ ਜਾਂਦੇ ਆ।
ਮੰਜਾ ਤੇ ਲਿਆ ਦੇ। ਦੂਜਾ ਮੰਜਾ ਲਿਆ ਦੇ। ਇੱਧਰ।
ਪਹਿਲਾਂ ਹੀ ਝੂਠੇ ਕਰਦੇ ਇਹਨਾਂ ਨੇ ਤਾਂ ਯਾਰ, ਵਰਤਾ ਤਾਂ ਤੂੰ ਪਹਿਲਾਂ।
ਓ ਮਾਈ ਗॉड।
ਜੇ ਬਰਸਾਤ ਤੇ ਦੋ ਕੋਈ ਚੀਜ਼ ਮਿਲਦੀ ਹੁੰਦੀ ਆ।
ਵਿਆਹ ਚੱਲ ਰਿਹਾ ਯਾਰ, ਵਿਆਹ 'ਚ ਮਾੜਾ ਮੋਟਾ ਤਾਂ ਹੋਣਾ ਚਾਹੀਦਾ।
ਸੀਨ ਚ ਖੱਪ
ਇੱਥੇ ਹੀ ਕਰ ਲਾਂਗੇ ਆਹ ਵਾਲਾ ਸੀਨ ਵੀ। ਆ ਤੁਹਾਨੂੰ ਘਰ ਤੋਂ ਇੱਥੇ ਲਿਆ ਕੇ।
ਫਿਰ ਆਹ ਲੈ ਕੇ ਆਉਂਦੀਆਂ ਹੈ ਤਾਂ ਇਹ।
ਹਾਂ, ਇਹ ਲੈ ਕੇ ਆਉਣਗੇ, ਮੈਂ ਕਹੂੰਗਾ।
ਇੱਥੇ ਬਾਈ ਕੱਲਾ ਚਾਹ ਕਰ ਲੈਣੇ।
ਮੈਂ ਕਹੂੰਗਾ ਮੈਂ ਤਾਂ ਤੁਹਾਡਾ
ਨਹੀਂ, ਪਤਾ ਕੀ ਹੈ, ਚਾਹ ਵਾਲਾ ਕਰ ਲੈਣੇ ਆ, ਜਿਹੜਾ ਪੈਗ ਪੁੱਗ ਲੋ ਬਾਹਰ ਕਰ ਲਾਂਗੇ।
ਹਾਂ, ਇਹ ਕਰ ਲਓ।
ਵੀ ਆਪਾਂ ਬੁੜੀਆਂ ਤੋਂ ਦੂਰ ਹੀ ਠੀਕ ਆ।
ਮੈਂ ਠੀਕ ਆ।
ਹਰ ਚਾਹ ਦੇ ਕੱਪ ਵੀ ਲੈ ਕੇ ਆਵਾਂਗੇ ਬਾਅਦ ਚ।
ਆ ਮਾਈਕ ਹੋਰ ਵੀ
ਤੁਸੀਂ ਦੋ ਵੇਲੇ ਆ ਜਾਓ, ਇੱਕ ਕੰਮ ਹੋਰ ਕਰਨਾ, ਇੱਕ ਜਣੀਆਂ ਰੱਖੂਗੀ, ਦੂਜਾ ਸਮਾਨ ਚੱਕੂਗੀ।
ਹਾਂ ਹਾਂ ਕੋਈ ਅਸੀਂ ਬਸ ਆਈਂ ਬੋਲਾਂਗੇ।
ਤੁਸੀਂ ਡਾਇਲੋਗ ਬੋਲਣਾ ਕੋਈ?
ਡੈਡੀ ਜੀ, ਤੁਸੀਂ ਕਦੇ ਰੋਟੀ ਪਾਣੀ ਖਾਓ ਹਨਾ।
ਫਿਰ ਥੋੜਾ ਉੱਚੀ ਬੋਲਿਓ ਮਾਈਕ।
ਹਾਂ ਹਾਂ, ਠੀਕ ਹੈ, ਠੀਕ ਹੈ।
ਨਹੀਂ,
ਉੱਚੀ ਬੋਲਾਂਗੇ।
ਮੈਂ ਕਰ ਸਰ ਦਿਓ ਹੈ।
ਮੈਕ ਦੇ ਦੋ ਨਾ।
ਦੇ ਦਿੱਤਾ, ਤੁਹਾਡੀ ਜੇਬ ਚ ਪਾ ਦਿੱਤਾ।
ਠੀਕ ਹੈ, ਠੀਕ ਹੈ, ਚਲੋ ਚਲੋ।
ਦੂਜੀ ਦੀ ਦੂਜੀ ਕੋਟ ਦੀ।
ਤੇ ਪੁੱਤ, ਆਹ ਸੈੱਟ ਸਾਂਭ ਲਓ, ਚਾਰ ਚਾਚ ਕੇ ਅੰਦਰ ਵਗ।
ਉਹ ਬੱਸ ਕਰ ਹੁਣ।
ਆ ਸੈੱਟ, ਚਲੋ ਚਲਾ।
ਲੈ।
ਹੌਲੀ ਹੌਲੀ ਹੌਲੀ।
ਮੈਂ ਆਪ
ਬਾਹਰ ਕੇ ਆਇਓ।
ਰੋਲਿੰਗ, ਐਕਸ਼ਨ।
ਪਤਾ ਨਹੀਂ ਕੀ ਕਰਨ ਲੱਗ ਗਈ। ਖੜ ਜਾ ਹਜੇ, ਮੈਂ ਆਹ ਕੰਮ ਕ- ਕਰਨਾ ਹੈ, ਤੂੰ ਰੁਕ ਜਾ।
ਹਾਂ ਹਾਂ, ਠੀਕ ਹੈ, ਠੀਕ ਹੈ।
ਚਲੋ।
ਐਕਸ਼ਨ।
ਕੀ ਕਰਨ ਲੱਗ ਗਈ? ਲੈ ਆਹ ਦੇਖ ਲਓ ਸਿਆਣਿਆਂ ਦੇ ਕੰਮ, ਇੱਥੇ ਧਰ ਗਈ। ਓ ਕੁੜਕੋ, ਓ ਮਨਿੰਦਰ ਭਾਈ।
ਆ ਗਏ, ਆ ਗਏ ਡੈਡੀ, ਆ ਗਏ।
ਇਹ ਤਾਂ ਭਾਈ ਅਸੀਂ ਖਾ ਪੀ ਲਵਾਂਗੇ ਆਪੇ। ਤਾਂ ਮੇਰੀ ਗੱਲ ਸੁਣੋ, ਤੁਸੀਂ ਤਾਂ ਜਮੀ ਕਮਲੀਆਂ ਹੋਈਆਂ ਪਈਆਂ, ਸਿਉਣਾ ਤੁਸੀਂ ਇੱਥੇ ਆਏ ਰੱਖ ਕੇ ਭਲਾ ਦੀ ਹੈ।
ਓਹੋ, ਚਾਹ ਚਾਹ ਤਾਂ ਭੁੱਲ ਗਏ।
ਇੰਨਾ ਨਾ ਨਾ ਚਾਹ ਕਰੋ ਕਿਤੇ ਤੋਂ ਸਾਰਾ ਕੁਝ।
ਹੋਰ ਭਾਈ, ਮਹਿੰਗਾ ਬਹੁਤ ਹੈ, ਮਹਿੰਗਾਈ ਦਾ ਟਾਈਮ ਅੱਜ ਕੱਲ। ਆ ਵੀ ਚੱਕ ਲੈ ਸਾਰਾ ਡੱਬੇ ਜੇ, ਆ ਵੀ ਲੈ ਜਾ ਮੇਰਾ ਪੁੱਤ।
ਨੇੜੇ ਕਰ।
ਆ ਸਾਰੇ ਲੈ ਜਾ, ਵੀ ਲੈ ਜਾ ਲੈ।
ਲਿਆਓ ਚਾਹ ਲਿਆਓ।
ਤੁਸੀਂ ਵੀ ਆ ਜਾਓ।
ਆ ਗਿਆ, ਪਾਣੀ ਲੈ ਕੇ ਆਓ।
ਹਾਂਜੀ ਹਾਂਜੀ, ਆ ਜਾ।
ਚੱਲ।
ਭਾਈ, ਹੁਣ ਤੁਸੀਂ ਐਂ ਕਰੋ।
ਛਕੋ, ਚੱਕ ਪੁੱਤ ਜਾ ਸਰ।
ਲੈ, ਇਹਦੇ ਤੋਂ ਪਾ ਦੇਣਾ ਮੈਂ ਨਾ ਆਹ। ਬਸ ਇਹਦੇ ਚੱਕ ਚੱਕ ਖਾ ਲਾਂਗੇ, ਕੋਈ ਗੱਲ ਨਹੀਂ।
ਬਾ ਮੈਂ ਇੱਥੇ ਆ ਕੋਲੀ ਛੱਡ ਦੇ।
ਮੈਂ ਤੈਨੂੰ ਪੁੱਤ ਐਂ ਕਹਿੰਦਾ ਸੀ ਲਾਡੀ, ਬਾਹਲਾ ਖਰਚਾ ਕਰਨ ਨੂੰ ਕੀ ਸੀ ਹੈ?
ਕੋਈ ਗੱਲ ਨਹੀਂ ਜੀ।
ਉਹ
ਹੋਰ ਕਿਧਰੇ ਆਲੂ ਵਾਲੇ ਪਕੌੜੇ, ਕਿਧਰੇ ਪਨੀਰ ਵਾਲੇ, ਪਤਾ ਨਹੀਂ ਕੀ ਕੀ ਬਣਾਈ ਬੈਠੇ ਹੋ।
ਹਜੇ ਤਾਂ ਸਮਾਨ ਹੋਰ ਰੈਡੀ ਹੈ, ਤੁਸੀਂ ਖਾਣ ਵਾਲੇ ਬਣੋ।
ਸਿਆਣਾ ਮੁੰਡਾ। ਚੱਕੋ ਭਾਈ।
ਉਹ ਚੱਲ।
ਖਾਓ।
ਸਾਨੂੰ ਬਈ ਅਸੀਂ ਤਾਂ ਰੱਬ ਦਾ ਸ਼ੁਕਰਾਨਾ ਕਰਦਾ, ਤੁਹਾਡੇ ਵਰਗਾ ਚੰਗਾ ਪਰਿਵਾਰ ਮਿਲਿਆ ਹੱਸਣ ਖੇਡਣ ਵਾਲਾ ਹੈ।
ਰੱਬ ਦਾ ਸ਼ੁਕਰ ਦਿਖਾ ਦੇ ਕਿ ਸੋਹਣੀ ਬਣ
ਅੱਜ ਨਹੀਂ ਸਾਡੀ ਮੈਡਮ
ਇਹ ਜਾ ਕੇ ਮਿਰਚਾਂ ਮਾਰ ਕੇ ਮਿੱਟੀ ਆਪਦੇ ਤੋਂ।
ਬਸ ਇਕੱਠਾ ਜਿੱਡਾ ਮਿੱਟਾ ਕਰ।
ਬਰਾੜ ਦੇ ਪੈਰ ਦੀ ਮਿੱਟੀ ਲੈ ਜਾ ਕੇ।
ਆ ਸੀ ਵਿਆਹ ਵਾਲੀ ਕੁੜੀ।
ਮਿੱਟੀ ਮੇਰੇ ਘਰ ਵਾਲਾ।
ਰਮਨ ਚਿੜੀ ਬੜੀ ਸੋਹਣੀ ਲੱਗੀ ਜਾਂਦੀ ਆ।
ਲਾਉਣਾ ਸੀ ਤੁਸੀਂ ਸਾਡੇ ਆਉਂਦੇ।
ਪਸੰਦ ਆ ਤੈਨੂੰ ਮੈਂ?
ਅੱਗੇ ਨਾਲੋਂ ਲੱਸੀ ਲੱਗਦੀਆਂ।
ਹੈ?
ਅੱਗੇ ਨਾਲੋਂ ਪਤਲੀ ਲੱਗਦੀਆਂ।
ਹੂੰ, ਪਤਾ ਨਹੀਂ ਕੀ ਕੁਛ ਖਾ ਕੇ ਆਈ ਅੰਦਰ।
ਨੀ ਪੈਰ ਕਿੱਥੇ ਪੇਟਾਂ ਚਾਰੀਆਂ ਤੇ ਕਿੱਥੇ ਗਜਾਲੀ ਮੇਰੀਏ ਭੈਣੇ ਦੁਪਹਿਰ।
ਡੰਗ ਲਗਾ ਨੂੰ ਕਹਿ ਦਿੰਦੇ।
ਹੁਣ ਤੁਹਾਡੇ ਦੋਵਾਂ ਦੇ ਪੈਗ ਲੱਗੇ ਹੋਏ ਨੇ ਐ, ਠੀਕ ਹੈ?
ਹਾਂ, ਬਾਲੇ ਚੰਗਾ ਕਰਮਣੀਏ, ਸਤਿ ਸ੍ਰੀ ਅਕਾਲ।
ਜੀਤੀ ਪੈਰੀ ਹੱਥ ਲਾਉਗੀ ਸਾਰਿਆਂ ਦੇ, ਤੂੰ ਵੀ ਲਾਉਣੇ ਪੈਰੀ ਹੱਥ ਲਾਉਣੇ ਆ।
ਮੈਨੂੰ ਠੀਕ ਹੈ, ਮੈਨੂੰ ਕਿਤੇ ਹੋਰ ਨਾ ਪੈਗ ਲਵਾ ਤੇ ਮੈਂ ਇੱਧਰ ਜਾ ਕੇ ਸਤਿ ਸ੍ਰੀ ਅਕਾਲ ਦਾ।
ਪੁੱਤ ਲਾ ਸਾਹਮਣੇ ਸੀਨ।
ਹੁਣ ਐ ਮੈਂ ਕਿਹਦੀ?
ਮੈਂ ਕਿਹਨੂੰ ਕਿਹਨੂੰ ਫੜਾਦਾ?
ਇੱਕ ਤਾਂ ਮਾਮੇ ਕੋਲ, ਇੱਕ ਸਿੰਦਰ ਮੈਮ ਕੋਲ।
ਬਸ ਠੀਕ ਹੈ।
ਚਲ ਆਜੋ, ਆਪਾਂ ਲੈ ਕੇ ਮੈਂ ਤੁਸੀਂ ਸੱਚੀ ਤੁਸੀਂ ਖੜੇ ਹੋ, ਅੰਦਰੋਂ ਆਉਣੇ ਸਾਰੇ, ਅੱਜ ਤੁਸੀਂ ਇੱਥੇ ਹੀ ਖੜੇ ਹੋ।
ਆਇਆ ਇੱਥੇ ਖੜੇ ਆ।
ਚਾ ਪੁੱਤ, ਉਹ ਤੂੰ ਉਧਰਲੇ ਪਾਸੇ, ਉਧਰਲੇ ਪਾਸੇ ਜਾ ਕੈਮਰੇ ਕੋਲੇ, ਦੰਦ ਹੀ ਗੱਡੀ
ਉਹ ਨਹੀਂ ਹੈਗਾ ਵੀ,
ਉਹ ਕੈਮਰੇ ਦੇ ਕੋਲੇ ਜਾ ਪੁੱਤ।
ਪਿੱਛੇ ਜਾ ਕੈਮਰੇ ਦੇ ਨਾਲ ਤੇ ਬਿਹਾਈਂਡ ਦਾ
ਪੁੱਤ ਆਓ ਤੇਰਾ ਕੰਮ ਬਣਾ ਦੇ ਤੇਰਾ ਵਿੱਚ ਫਿਰ ਇੱਧਰ ਨੂੰ ਹੋ ਜਾ, ਐ ਨੂੰ ਹੋ ਜਾ, ਐ ਨੂੰ ਹੋ ਜਾ, ਇੱਧਰ ਨੂੰ ਦਿਖਾ ਦੇ ਕੱਲਾ, ਸਮਝ ਗਿਆ?
ਹਾਂ, ਇੱਥੇ ਜਮਾ ਤੂੰ ਇੱਥੇ ਰਹੋ, ਇੱਧਰ ਨਾ ਜਾਇਓ, ਇੱਥੇ ਜਮਾ ਸਹੀ ਆ।
ਕੋਈ ਨਹੀਂ ਕਿਤੇ ਜਾਂਦਾ, ਤੂੰ ਖੜਾ ਕਰ ਲੈ ਕੋਈ ਸਹੀ ਖੜਾ ਸੀ ਬੰਦ ਨਾ ਹੋ।
ਹਾਂਜੀ ਸਰ।
ਰੋਲਿੰਗ।
ਚਲੋ ਜੀ।
ਐਕਸ਼ਨ।
ਤੂੰ ਐਂ ਕਰ ਪੁੱਤ, ਬਾਜ ਮਾਰ ਤੇ ਫਿਰ ਥੱਲੇ। ਹੋਰ ਉਹ ਭਾਈ ਟਾਈਮ ਫਿਰ ਘਰੇ ਜਾਈਏ ਫਿਰ।
ਹਾਂ, ਧਿਆਨ ਨਾਲ ਲੈ ਜੀ ਬਈ ਗੱਡੀ ਚਲਾ।
ਠੀਕ ਹੈ, ਚੰਗਾ ਭਾਈ, ਚੰਗਾ ਭਾਈ ਕੁੜਮਣੀ, ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ ਭਾਈ।
ਤੁਹਾਨੂੰ ਬਹੁਤ ਬਹੁਤ ਪਤਾ ਪੈਰੀ ਹੱਥ ਲਾ।
ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ।
ਕਿਹੜੇ ਘਰ ਚਲਾਉਣੇ ਪੁੱਤ, ਮੇਰੇ ਬੱਚੀ ਆ ਇੱਥੇ ਲਾ ਭਾਈ।
ਉਹ ਭਾਈ ਵਾਹ ਪੁੱਤ, ਧੀਆਂ ਪੈਰੀ ਹੱਥ ਲਾਉਂਦੀਆਂ ਸਾਰੀ ਹੈ ਜਾਂਦੀ ਬਾਈ।
ਤੂੰ ਤਾਂ ਪੁੱਤ ਮੇਰੇ ਵੀ ਪਿਆਰ ਦਾ ਨਾ ਬੈਠ ਗਿਆ। ਹਾਂ, ਤੂੰ ਬੰਦਾ
ਤੂੰ ਤਾਂ ਲੈਣੋਂ ਮਾਰ ਲੱਗ ਜਾ ਪੁੱਤ।
ਠੀਕ ਹੈ ਬਾਈ।
ਜਾਂਦਾ ਬਾਤ ਹੈ।
ਹੈ ਵੀਰੇ।
ਜਲਦੀ ਰੱਖਾਂਗੇ ਆਪਾਂ ਵਿਆਹ।
ਮੈਂ ਤਾਂ ਇਹ ਕਹੀ ਸੀ, ਮੇਰੇ ਤਾਂ ਕੁੜੀ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਵੀ ਆਪਾਂ ਵਿਆਹ ਨੂੰ ਅੱਜ ਹੀ ਦੇਖ ਲਓ, ਅੱਜ ਹੀ ਕਰ ਲਓ, ਪੱਕ ਠੱਕ।
ਤੂੰ ਭੈਣੇ ਮੇਰੀ ਗੱਲ ਸੁਣ, ਤੈਨੂੰ ਤਾਂ ਹੁਣ ਐਂ ਕਾਹਲੀ ਹੋਈ ਪਈ ਆ ਵੀ ਮੈਂ ਇੱਕ ਜਿਹੜਾ ਪੈਸਾ ਖਰਚ ਕੀਤਾ ਉਹਦੇ 'ਚ ਮੈਂ ਨੌ ਵੀ ਲੈ ਜਾ ਆਪਦੀ, ਤੇ ਆਹ ਮੇਰੀ ਉਂਗਲ ਤੇ ਕਦੋਂ ਸਾਰ ਲਾਵੇਂਗੀ ਤੂੰ? ਐਂ ਦੱਸ, ਜਿਹੜਾ ਮੈਨੂੰ ਤਿੰਨ ਤੋਲੇ ਦਾ ਕੜਾ ਪਾਉਣਾ ਉਹ ਕਦੋਂ ਪਾਏਂਗੀ?
ਮੈਂ ਤੇਰਾ ਕੜਾ ਬਣਾਉਣਾ ਤੇਰੇ ਨੇ, ਤੂੰ ਵਿਆਹ ਦੀ ਤਰੀਕ
ਨਹੀਂ ਦੇਖ, ਮੈਨੂੰ ਤੇਰੀ ਉਂਗਲ ਵਾਲੀ ਗੱਲ ਲੱਗ ਗਈ, ਕੜੇ ਵਾਲੀ ਨਹੀਂ ਜੱਜੀ।
ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਕੜਾ ਵੀ ਹੈ, ਸ਼ਾਮ ਵੀ ਹੈ, ਸਭ ਕੁਝ ਹੈ ਬਈ। ਠੀਕ ਹੈ, ਸਿੱਧੀ ਗੱਲ ਹੈ।
ਤੇਰਾ ਮਾਨ ਨਾਲ ਕਰਨਾ ਤਾਂ ਕਰਨਾ ਹੀ ਆਉਂਦਾ।
ਗੱਲ ਸੁਣ, ਇਹ ਤਾਂ ਕੁਲਵੰਤ ਸਿਆਂ ਇੱਕ ਵਿਹਾਰ ਹੁੰਦੇ ਆ, ਠੀਕ ਹੈ। ਹੁਣ ਗੱਲ ਆਇਆ ਭਾਈ ਵੀ ਆਪਾਂ ਵਿਆਹ ਕਰਾਂਗੇ ਗੱਜ ਦਾ, ਠੀਕ ਹੈ, ਜਿਹੜੀ ਗੱਲ ਇਹ ਹੁਣ ਐ ਇੱਕੋ ਦਮ ਕਰਦੇ ਵੀ ਠੀਕ ਨਹੀਂ ਲੱਗਦਾ।
ਹਾਂ, ਵੀਰੇ, ਮੈਂ ਤਾਂ ਤਿਆਰੀ
ਹਾਂਜੀ ਹਾਂਜੀ। ਨਾਲੇ ਭੂਆ ਜੀ ਸਾਰਾ ਕੁਝ ਕਰਾਂਗੇ, ਜਿੰਨੇ ਮਰਜ਼ੀ ਬਰਾਤ ਲਿਆਓ, ਸਾਰੀ ਸੇਵਾ
ਮੇਰੇ ਕੱਲਾ ਕੱਲਾ ਭਤੀਜਾ, ਪਿੰਡ ਚ ਇੰਨੀਆਂ ਬੀੜੀਆਂ ਦੇਣੀਆਂ ਨੇ, ਇੰਨੀਆਂ ਬੀੜੀਆਂ ਦੇਣੀਆਂ ਨੇ।
ਹੋਰ?
ਤੇ ਫਿਰ ਜਿੰਨਾ ਤੋਂ ਸਲਾਮੀਆਂ ਲੱਗੀਆਂ
ਬੀੜੀਆਂ ਲਾ ਲਈ।
ਉਹ ਕੋਈ ਨਾ ਭੈਣੇ, ਮੇਰੀ ਗੱਲ ਸੁਣ।
ਉਹ ਆ ਜਾਓ।
ਜਦੋਂ ਆਪਣੇ ਨਾਲ ਪਰਿਵਾਰ ਵਾਲੇ ਸਿੱਧੇ ਕੋਈ ਨਾ, ਆਪਾਂ ਵਿਆਹ ਛੇਤੀ ਖੜਾਵਾਂਗੇ।
ਪਰਿਵਾਰ ਵਾਲੇ ਕਿਸੇ ਤੇ ਮੈਂ ਤਾਂ ਆਪ ਹੀ ਕਹੀ ਜਾਂਦਾ ਵੀ ਜਦੋਂ ਮਰਜ਼ੀ ਕਢਾ ਲਾਂਗੇ।
ਠੀਕ ਹੈ ਭੈਣ ਜੀ।
ਬੁੜੀਆਂ ਨਹੀਂ
ਠੀਕ ਹੈ ਮਾਸਟਰ ਜੀ, ਮਾਸਟਰ ਜੀ ਠੀਕ ਹੈ।
ਹਾਂ ਚੰਗਾ ਪੁੱਤ, ਚੰਗਾ।
ਉਹ ਮਾਸਟਰ ਜੀ ਦੀ ਗੱਡੀ ਸੈੱਟ ਹੈ।
ਧੁੰਦਲਾ ਧੁੰਦਲਾ ਜਿਹਾ ਦੇਖਣ ਲੱਗ ਗਿਆ।
ਚੰਗਾ ਭਾਈ ਫਿਰ, ਜਿਉਂਦੇ ਵਾਸਤੇ ਰਹੋ, ਜਿਉਂਦੇ ਵਾਸਤੇ।
ਚੰਗਾ ਜੀ।
ਚੰਗਾ ਭਾਈ, ਸਤਿ ਸ੍ਰੀ ਅਕਾਲ।
ਜਾ ਕੇ ਫੋਨ ਕਰ ਦਿਓ, ਠੀਕ
ਤੁਹਾਡੇ ਨਾਲ ਹੀ ਜਾਣਾ ਮੈਂ ਤਾਂ ਉੱਧਰ ਰਹਿਣਾ। ਸਤਿ ਸ੍ਰੀ ਅਕਾਲ ਭੈਣ ਜੀ।
ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਚੰਗਾ ਪੁੱਤ, ਧਿਆਨ ਰੱਖਿਆ ਉਹਦਾ।
ਬਹੁਤ ਸੋਹਣਾ ਕੰਮ ਕਰ।
ਹਾਂ ਚਲੋ ਵਧੀਆ ਹੋ ਗਿਆ। ਹੁਣ ਮੇਰੀ ਗੱਲ ਸੁਣ।
ਅੱਜ ਹੀ ਮੈਨੂੰ ਭੁੱਲ ਗਿਆ।
ਮੈਂ ਕਿਹਾ
ਭੂਆ ਹੈਗੀ ਆ, ਹੈ ਦੱਸ, ਫੇਰ ਆਖੋਗੇ ਭੂਆ ਬੋਲਦੀ ਆ। ਲੈ ਦੇਖ ਲੈ।
ਮੇਰੀ ਗੱਲ ਸੁਣ ਭੈਣੇ, ਕਾਹਦੇ ਲਈ ਬੋਲਣਾ?
ਨਾ, ਨਾ, ਮੈਂ ਕਾਹਨੂੰ ਬੋਲਦੀ ਆ।
ਜਵਾਕ ਇਹਨਾਂ ਨੂੰ ਕੀ ਪਤਾ ਹੈ?
ਨਹੀਂ,
ਇਹਨਾਂ ਨੂੰ ਨਹੀਂ ਪਤਾ ਕਿਹੜਾ ਕਿਹਦੇ ਤੇ ਲੜਾਈ ਹੈ।
ਹਾਂ, ਆਊ ਜਾਊਗਾ, ਤੁਹਾਨੂੰ ਪਤਾ ਲੱਗ ਜੂ, ਇਹਨੂੰ ਪਤਾ ਲੱਗ ਜੂ।
ਹੋਰ ਭਾਈ ਮੈਂ ਤੇਰੀ ਭੂਆ ਆ ਗਈ।
ਹੈਂ?
ਮੇਰੀ ਗੱਲ ਸੁਣ ਭਾਈ ਹੁਣ ਕਾਕਾ, ਤੂੰ ਹੁਣ ਆਪਦੀ ਮਾਂ ਨੂੰ ਪੁੱਛ ਲੈ, ਮੇਰੇ ਮੇਰੇ ਸਾਹਮਣੇ ਖੜੀ ਆ, ਤੇ ਭਾਈ ਮੇਰੀ ਕੁੜੀ ਨੂੰ ਵੀ ਦੋ ਦਿਨ ਵਾਸਤੇ ਲੈ ਆਈ ਉੱਥੇ ਲਾਇਆ ਦੋ ਦਿਨ।
ਹਾਂਜੀ ਹਾਂਜੀ। ਕੋਈ ਗੱਲ ਨਹੀਂ।
ਠੀਕ ਹੈ ਨਾ? ਜਿਹੜੀ ਗੱਲ ਹੈ, ਸਾਡੇ ਕੋਲ ਤਾਂ ਕਿੰਨਾ ਚਿਰ ਹੋ ਗਿਆ ਗਈ ਨਹੀਂ ਲੈ।
ਕੋਈ ਨਹੀਂ, ਕੋਈ ਨੀ, ਲਾਇਓਗੀ ਦੋ ਦਿਨ।
ਪਰ ਭਾਈ ਧੀਆਂ ਤਾਂ ਆਪਦੇ ਘਰੇ ਸੋਹਣੀਆਂ।
ਹਾਂ, ਇਹ ਤਾਂ ਗੱਲ ਹੈਗੀ ਹੈ।
ਚਲੋ ਚੱਲੀਏ।
ਚੱਲ ਭਾਈ, ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ ਪੁੱਤ ਓਏ।
ਚੱਲ ਪੁੱਤ, ਠੀਕ ਹੈ।
ਚੱਲ ਜਾ, ਪੁੱਤ ਗੱਡੀ ਕੱਢ।
ਕੇ ਫੋਨ ਕਰ ਦਿਓ।
ਚੱਲ ਹਾਂ।
ਮੇਰਾ ਸ਼ੇਰ।
ਮੇਰੀ ਗੱਲ ਸੁਣ ਲੈ, ਘਰੇ ਚੱਲ, ਤੈਨੂੰ ਨਾਮ ਛੱਡਾ ਆ ਕੁੜਮਾਂ ਦੇ ਸੱਗੇ ਰੱਤੇ ਹੀ ਡੱਕ ਕੇ ਲੈ ਗਿਆ।
ਉਹ ਭਾਈ ਮੇਰੀ ਗੱਲ ਸੁਣ, ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ।
ਕੀ ਹੋ ਗਿਆ?
ਹੁਣ ਮਨ ਬਗਾਨਾ ਘਰ ਆਪਦਾ ਘਰ ਨਹੀਂ ਭੈਣੇ, ਕੁਝ ਨਹੀਂ ਹੁੰਦਾ।
ਅਗਲਾ ਕੋ ਅਗਲਾ ਕੋ ਪਿਓ ਕੀ ਦਾ ਕੁੱਟ ਨਹੀਂ ਕੀਤਾ।
ਉਹ ਕੋਈ ਕੁਛ ਨਹੀਂ ਕਹਿੰਦਾ ਹੁੰਦਾ, ਐਂ ਤਾਂ ਅਗਲੇ ਕਰਦੇ ਹੀ। ਹਾਂ ਚਲੋ ਚੱਲੀਏ।
ਹੋਰ ਕਿਵੇਂ, ਖੁਸ਼ ਆ?
ਐ ਪੁੱਤ ਰਾਜੀ।
ਕੁਝ ਤਾਂ ਮੂੰਹ ਤੇ ਪਤਾ ਲੱਗੀ ਜਾਂਦਾ ਸੀ।
ਇਹਦੇ ਇਹਦੇ ਸਹੁਰੇ ਦੀ ਤਾਂ ਲੱਗ ਗਈ ਕਲਾਸ।
ਤੇਰਾ ਸਹੁਰਾ ਤਾਂ ਬਾਲੀ ਦਾ ਰੂਪੀ ਆ।
ਸੌ ਲੱਗੇ ਪੁੱਤ ਵੇ, ਮੇਰੀ ਗੱਲ ਸੁਣ, ਕੁੜੀ ਦਾ ਪਤਾ ਸੀ ਵੀ ਇਹ ਘੱਟ ਵਿਆਹ ਦਿੰਦੇ।
ਘੱਟ ਕੀ, ਮੈਂ ਤਾਂ ਹੁਣ ਮੈਨੂੰ ਕਹੀ ਗਏ ਲਿਆਈ ਚੱਲ, ਲਿਆਈ ਚੱਲ। ਡੈਡੀ ਵੀ ਹਟਿਆ, ਡੈਡੀ ਕਹਿੰਦਾ ਬਹੁਤ ਚਾਅ ਮੈਨੂੰ।
ਮੈਨੂੰ ਤਾਂ ਐ ਲੱਗਦਾ ਉਹ ਰਾਹ 'ਚ ਜਾਂਦੇ ਆਉਂਦੀ ਭੈਣ ਤੇ ਚੰਗੇ ਛਿੱਤਰ ਪਾਊ, ਜਿਹੜੇ ਹਿਸਾਬ ਨਾਲ ਉਹ ਖਾਈਏ ਕਰਦੇ।
ਵਧੀਆ ਵਿਆਹ ਹੋ ਗਿਆ।
ਆ ਗੇਟ ਬੰਦ ਕਰ ਦੇ।
ਮੇਰੀ ਗੱਲ ਸੁਣ, ਸਾਈਡ ਕਰਕੇ ਹਟਿਆ, ਗੇਟ ਨਹੀਂ ਬੰਦ ਕਰੀਦਾ ਹੁੰਦਾ। ਹਾਂ, ਖੁੱਲੇ ਦੇ ਰਹਿਣ ਦੇ। ਲੈ ਕੁੜੇ, ਮੈਂ ਤਾਂ ਭੁੱਲ ਹੀ ਗਈ। ਵਧਾਈਆਂ ਭੈਣੇ ਤੈਨੂੰ ਵੀ ਬਾਲੀਆਂ ਵਾਲੀਆਂ। ਉਹ ਤਾਂ ਤੂੰ ਵੀ ਦੇ ਵਧਾਈਆਂ।
ਭੁੱਲ ਜਾਂਦੇ ਆ, ਭੂਆ ਨੂੰ ਤਾਂ ਬਾਹਲੇ ਹੀ ਭੁੱਲਦੇ ਆ।
ਲੈ ਕਾਹਨੂੰ ਭੁੱਲਦੇ ਆ, ਆ ਲੈ ਤੇਰੇ ਪੈਰੀ ਹੱਥ ਲਾ ਕੇ ਦਿੰਦੀ ਆ ਵਧਾਈਆਂ।
ਆਪਦੇ ਘਰੇ ਖੁਸ਼ੀਆਂ ਮਾਣੋ ਬਸ।
ਚੱਲ ਭੂਆ, ਖਾ ਪੀ ਲੋ ਕੁਝ, ਆ ਜਾਓ।
ਓ ਲਾਡੀ ਪੁੱਤ। ਹਾਂਜੀ। ਉਹ ਮੈਂ ਤਾਂ ਆਏ ਨਾ ਘਬਰਾਓ ਭਾਈ।
ਅੱਛਾ।
ਉਹ ਮੈਂ ਤਾਂ ਉਹਨੂੰ ਆਏ ਕਹਤਾ, ਮੈਂ ਕਿਹਾ ਮੈਂ ਤਾਂ ਲਾਡੀ ਚ ਗਿਆ ਉਹ ਆਖ ਨੇ।
ਅੱਛਾ।
ਤਾਂ ਕਰਕੇ ਮੈਂ ਤਾਂ ਇੱਥੇ ਆਇਆ।
ਹਾਂ ਹਾਂ ਡੈਡੀ, ਵਧੀਆ ਕੀਤਾ ਅੱਜ। ਤੁਸੀਂ ਬੈਠੋ, ਮੈਂ ਗੱਲਾਂ ਕਰਵਾ ਲਵਾਂ।
ਲੈ ਭਰਾ ਜੀ, ਅੱਜ ਤੁਸੀਂ ਤਾਂ ਨਾ ਸੱਚੀ ਮੇਰਾ ਬਾਹਲਾ ਹੀ ਵੱਡਾ ਬੋਝ ਲਾਤਾ। ਮੈਂ ਤਾਂ ਆਪੇ ਬਾਹਲੀ ਖੁਸ਼ ਅੱਜ।
ਉਹ ਯਾਰ ਤਾਂ ਕਿਹੜੀ ਗੱਲ ਹੈ, ਇਹ ਇਹਦਾ ਸਮਾਂ ਦੀ ਕਾਰਜ ਹੁੰਦਾ ਕਰਨਾ ਹੀ ਹੋਇਆ ਹਨਾ।
ਚਲ ਉਹੀ ਗੱਲ ਹੈ, ਕਹਿੰਦੇ ਹੁੰਦੇ ਆ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ। ਅੱਜ ਭਾਈ ਤੁਹਾਡੀ ਮਿਹਨਤ ਸਦਕਾ ਸਾਡੇ ਕਾਰਜ ਪੂਰੇ ਹੋ ਗਏ।
ਗੱਡੀ ਲਿਆਈ ਬੈਠੇ ਆ ਤੇ ਕੈਂਟ ਦਾ ਵੀ ਸਵੇਰੇ ਹੀ ਪਤਾ ਲੱਗਿਆ।
ਤੈਨੂੰ ਕੁਝ ਨਹੀਂ ਪਤਾ ਲੱਗਣਾ, ਪਤਾ ਹੀ ਤੇਰੀ ਬੁੱਧੀ ਹੈ ਤਾਂ ਸਾਰਾ ਕੁਝ ਨਾ ਚੁੱਕਾ ਹੋਇਆ ਨਾ, ਤਾਂ ਫਿਰ ਪਤਾ ਲੱਗੂ।
ਕੋਈ ਗੱਲ ਨਹੀਂ, ਮੈਂ ਲਾਡੀ ਨਾਲ ਗੱਲ ਕਰੂੰਗੀ, ਤੁਸੀਂ ਫਿਕਰ ਨਾ ਕਰੋ। ਜਿਹੜਾ ਕੁਝ ਹੁਣ ਕਰਤਾ ਤੇ ਵਿਆਹ 'ਚ ਉਹ ਜਿਹੇ ਘੱਟ ਕਰਾਂਗੇ ਫਿਰ ਆਪਾਂ ਵਿਆਹ 'ਚ।
ਵਿਆਹ ਹੋਣ ਤੋਂ ਤੈਨੂੰ ਤਾਂ ਮੇਰੇ ਤਾਂ ਅੱਗ ਲੱਗ ਗਈ, ਮੈਂ ਤਾਂ ਬਾਹਰ ਨਿਕਲਿਆ ਗਿਆ ਚੱਕ ਕੇ ਉਹਨੂੰ ਪਿੱਠ ਤੇ ਪਾ ਦਿੱਤੀ। ਤੇ ਤੁਸੀਂ ਮੈਨੂੰ ਤਾਂ ਪੁੱਛ ਲਓ, ਗੱਲ ਲਓ, ਮਰ ਲਓ।
ਤੁਸੀਂ ਮਾੜਾ ਜਿਹਾ ਗੱਲ ਕਰੋ ਕਿ ਵਿੱਚ ਮੈਂ
ਨਹੀਂ ਗੱਲ ਕਰਾਂ ਸਲਾਹ ਦਾ ਮਤਲਬ ਨਹੀਂ ਮੈਂ ਤੇਰੀ ਸੱਸ ਨੂੰ ਪਤਾ।
ਕੋਈ ਗੱਲ ਨੀ, ਮੈਂ ਗੱਲ ਕਰੂੰਗੀ ਨਾ, ਕੀ ਗੱਲ?
ਤੁਸੀਂ ਮੇਰੇ ਪਿਓ ਨੂੰ ਕਿਉਂ ਨਹੀਂ ਪੁੱਛਿਆ?
ਹਾਂ।
ਵੀ ਮੈਂ ਕਿਸੇ ਨਹੀਂ ਗੱਲ ਕਰ ਸਕਦਾ।
ਕੋਈ ਗੱਲ ਨੀ ਡੈਡੀ, ਮਾੜਾ ਜਿਹਾ ਉਹਨਾਂ ਨੂੰ ਚਾਹ ਜਾਂ ਬਣਾ ਲਾਂਗੇ, ਉਹ ਬਾਅਦ ਚ ਗੱਲ ਕਰਦੇ ਲਾਡੀ ਸਿੰਘ ਨਾਲ ਵੀ ਭਈ ਆਹ ਕੀ ਗੱਲ ਹੋਈ, ਤੁਸੀਂ ਕੈਂਠਾ ਪਾਉਣਾ ਸਾਨੂੰ ਦੱਸਿਆ ਕਿਉਂ ਨਹੀਂ, ਇੱਥੇ ਲਿਆ ਕੇ ਧਰਤਾ ਮੂਹਰੇ। ਕੀ ਪਤਾ ਹੁਣ ਚੀਜ਼ ਬੰਦੇ ਨੂੰ ਹਿਸਾਬ ਸੇ ਪਾਈ ਜਾਣਾ ਹੋ ਜੂਗਾ ਕੱਲ ਨੂੰ ਹੈ। ਅੱਜ ਕੈਂਠਾ ਪਾਇਆ, ਕੱਲ ਨੂੰ ਵਿਆਹ 'ਚ ਕੀ ਕੁਛ ਮੰਗਣਗੇ।
ਜੇ ਇਹਨਾਂ ਨੇ ਜ਼ਿੰਦਗੀ ਨਹੀਂ ਭਰ ਹਿਸਾਬ ਲਾ ਤੂੰ।